ਵਾਹ ਜੀ ਵਾਹ, ਵਾਹ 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 ਵਾਹ। ਇੰਨੇ ਆਇਆ, ਥੋੜੀ ਜੀ ਵੱਟ ਰਹਿ ਗਈ ਟੁੱਟਣ ਕਹਿੰਦੀ, ਬਾਕੀ ਸਿਰੇ ਲੱਗ ਗਿਆ ਕੰਮ। ਵਾਹ ਵੀ ਵਾਹ, ਆਹਾ ਹਾ। ਉਹ ਸੱਜਣੋ, ਝੋਨਾ ਕੀ ਕਹਿ ਰਿਹਾ ਹੈ? ਬੱਲੇ ਵੀ ਬੱਲੇ ਬੱਲੇ ਬੱਲੇ, ਝੋਨਾ ਮਾਰਦਾ ਪੂਰਾ ਵਿਸਦਾ ਆਉਂਦਾ। ਲੈ ਵੀ ਸੱਜਣੋ, ਸਾਡੇ ਮਲੇਰਕੋਟਲੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋਈ ਆ ਤੇ ਕਿਸਾਨ ਵੀਰਾਂ ਦਾ ਬਹੁਤ ਫਾਇਦਾ ਹੋ ਗਿਆ। ਸਪਰੇਅ ਹਜੇ ਅਸੀਂ ਇੱਕ ਵੀ ਨਹੀਂ ਕਰੀ ਹਨਾ, ਇਹਦਾ ਮਤਲਬ ਸਪਰੇਅ ਬਚ ਗਈ ਹਨਾ। ਬਾਰਿਸ਼ ਪਈ ਆ ਹਵਾ 'ਚ, ਠੀਕ ਆ ਨਾ ਗੱਲ? ਦੇਖੋ ਤੁਸੀਂ ਕਿੰਨਾ ਵਧੀਆ ਮੋਸਮ ਬਣਿਆ ਪਿਆ। ਝੋਨਾ ਕਰਾਉਂਦਾ ਬਹਿ ਜਾ ਬਹਿ ਜਾ, ਸੱਬੀ ਝੋਨਾ ਵੀ ਬਹਿ ਜਾ ਬਹਿ ਜਾ ਕਰਾ ਰਿਹਾ, ਠੀਕ ਹੈ ਨਾ ਗੱਲ? ਪਾਣੀ ਪਾਣੀ ਹੋ ਗਿਆ ਮਿੱਤਰੋ, ਪਾਣੀ ਪਾਣੀ ਹੋ ਗਿਆ। ਬੱਲੇ ਵੀ ਬੱਲੇ, ਬੱਲੇ ਨੀ ਬੱਲੇ ਤੇਰੇ, ਬੱਲੇ ਨੀ ਬੱਲੇ ਤੇਰੇ। ਹੋਰ ਦੱਸੋ ਸੱਜਣੋ, ਕਿੱਥੇ ਕਿੱਥੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਮੀਂਹ ਪੈ ਰਿਹਾ ਨਾ, ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਆ? ਬਹੁਤ ਸੋਹਣੀ ਬਾਰਿਸ਼ ਹੋਈ ਆ ਸਾਡੇ ਹਨਾ, ਤੇ ਹਜੇ ਵੀ ਕੋਈ ਪਤਾ ਨਹੀਂ, ਬੱਦਲ ਪੂਰਾ ਉੱਪਰ ਖੜਾ ਫੂਲ ਆਇਆ ਹਨਾ, ਘੁਲਿਆ ਖੜਾ ਬੱਦਲ। ਹੂੰ ਬਹੁਤ ਮੀਂਹ ਬਾਗ ਨੂੰ ਪੂਰਾ ਫਾਇਦਾ ਕਰੂਗਾ ਤੇ ਬਾਗ ਤੇ ਬਾਰਿਸ਼ ਨਾਲ ਕਿੰਨੂ ਨਿਖਿਆਰ ਆ ਗਿਆ। ਬਾਰਿਸ਼ ਨਾਲ ਬਾਗ ਤੇ ਬੂਟੇ ਧੋਤੇ ਗਏ ਹਨਾ, ਲੁਚਕੇ ਖੜੇ ਨੇ ਹਨਾ ਸੇਬ ਦੇ ਬੂਟੇ, ਠੀਕ ਹੈ ਨਾ ਗੱਲ? ਕਿਆ ਬਾਤ ਹੈ, ਹੈਂ? ਠੀਕ ਹੈ ਨਾ ਗੱਲ? ਆਹਾ ਹਾ ਹਾ ਹਾ, ਪੂਰਾ ਫਾਇਦਾ, ਪੂਰਾ ਬਾਰਿਸ਼ ਨੇ ਫੁੱਲ ਫਾਇਦਾ ਕਰਿਆ ਕਿਸਾਨ ਭਰਾਵਾਂ ਦਾ। ਹਾਂ ਜੀ, ਹੈਂ? ਕਿਹੜਾ ਆਇਆ ਦੇਖਦੇ ਆ, ਕੋਈ ਨਾ। ਆਹਾ ਓਹ, ਬਾਗ ਵੀ ਰਮਨ ਵਾਲਾ ਸੀ ਰਾਜੂ ਹਨਾ, ਹੁਣ ਇਹਦੇ ਕੱਖਾਂ ਵਾਲੀ ਸਪਰੇਅ ਕਰ ਦਾਂਗੇ ਐਨ ਪੂਰੀ ਤਸੱਲੀ ਨਾਲ। ਸੀਤਾਫਲ ਦੇ ਬੂਟੇ ਪੂਰੇ ਵੱਡੇ ਹੋ ਗਏ ਐਤਕੀ। ਨਿੰਬੂ ਫੇਰ ਆਪਣੇ ਸੱਜਣੋ ਐਤਕੀ ਤਿਆਰ ਨੇ ਪੰਦਰਾਂ ਕੁ ਦਿਨਾਂ ਤੱਕ। ਹੂੰ ਕੀ ਕਹਿੰਦੀ ਆ ਬਾਰਸ ਨੂੰ ਦੱਸਿਓ ਕਿੱਥੇ ਕਿੱਥੇ ਆ ਹਨਾ। ਤੇ ਨਿੰਬੂ ਪੂਰਾ ਭਰਿਆ ਪਿਆ ਨਿੰਬੂ, ਦੇਖੋ ਤੁਸੀਂ ਪੂਰਾ ਫੁੱਲ। ਹੈਂ, ਕਿਆ ਬਾਤ ਹੈ, ਕਿੰਨਾ ਸੋਹਣਾ ਅਮਰੂਦ ਆ ਰਾਜੂ, ਆ ਤੋੜਿਆ ਖਾਣ ਦੇ। ਹੈਂ, ਆਹਾ ਹਾ ਹਾ ਹਾ। ਹੂੰ ਚਕੋਤਰੇ ਵੀ ਸਾਡੇ ਪੱਕਣ ਵਾਲੇ ਸੱਜਣੋਂ, ਵੀਹ ਕੁ ਦਿਨਾਂ ਤੱਕ ਪੱਕ ਜਾਣਗੇ ਇਹ। ਹੈਂ, ਬੱਲੇ ਨੀ ਬੱਲੇ ਤੇਰੇ, ਸਾਵਾ ਨੀ ਸਾਵਾ ਤੇਰੇ। ਹੋਰ ਸੱਜਣੋ ਠੀਕ ਠਾਕ ਹੋ? ਤੇ ਵੀਡੀਓ ਸ਼ੇਅਰ ਕਰ ਦਿਓ ਹਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਝੋਨਾ ਟਿਪ ਟੋਪ ਆ ਖੜਾ ਰਾਜੂ।